ਸਾਡੇ ਪਿੰਡ ਦੀ ਤਰਾਸਦੀ ਹੈ ਜੀ, ਪਿਛਲੇ 20 ਸਾਲਾਂ ਤੋਂ ਮੈਂਬਰ ਇੱਕ ਪਾਸੇ ਹੁੰਦੇ ਆ, ਸਰਪੰਚ ਇੱਕ ਪਾਸੇ ਹੁੰਦੇ ਆ। ਸਾਡਾ ਪਿੰਡ ਕੱਚਾ ਪਿਆ, ਸਾਰੇ ਪਿੰਡ ਆਰਸੀਸੀ ਸੜਕਾਂ ਬਣ ਗਈਆਂ। ਸਾਡੇ ਪਿੰਡ 'ਚ ਹਜੇ ਤੱਕ 45 ਗਲੀਆਂ ਦਾ ਐਸਟੀਮੇਟ ਆਉਣ ਪਿਆ, ਅਸੀਂ 17 ਗਲੀਆਂ ਬਣਾਈਆਂ ਗਈਆਂ, ਜਿਹਦੇ ਵਿੱਚੋਂ 25 ਸਾਲਾਂ ਬਾਅਦ ਇੱਕ ਗਲੀ ਬਣਾਈ ਹੈ ਅਸੀਂ, ਜਿਹੜੀ ਮੇਨ ਪਿੰਡ ਦੀ ਗਲੀ ਸੀ, ਸਵਰਨ ਸਿੰਘ ਵਾਲੀ ਗਲੀ ਹੈ। ਉਹਦੀ ਬਹੁਤ ਵੀਡੀਓ ਪਾਉਂਦੇ ਸੀ, ਆਈ ਇਲੈਕਸ਼ਨ ਪੈਂਦਾ ਸੀ ਰੌਲਾ, ਉਹ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ।
ਕਹਿੰਦੇ ਬਿਨਾਂ ਸਰਪੰਚੀ ਤੋਂ ਮੈਂ ਇੰਨੇ ਕੰਮ ਕਰਤੇ ਤੇ ਸਰਪੰਚ ਬਣ ਕੇ ਮੇਰੇ ਤੇ ਭਾਰ ਜ਼ਿੰਮੇਵਾਰੀ ਹੈ ਜਿਹੜੀ ਪਿੰਡ ਦੀ ਹੋਰ ਵੱਧ ਜਾਣੀ ਹੈ। ਤਾਂ ਕੀ ਲੱਗਦਾ, ਕਹਿੰਦੇ ਉਹ ਪੰਜਾਬੀ ਦਾ ਗਾਣਾ ਫੇਮਸ ਹੈ, ਕਹਿੰਦੇ ਲੈ ਲਾ ਵੇ ਸਰਪੰਚੀ, ਆਪਾਂ ਸਰਕਾਰੀ ਪੈਸਾ ਖਾਵਾਂਗੇ, ਫਿਰ ਰਲ ਮਿਲ ਕੇ ਖਾਵਾਂਗੇ।
ਮੈਂ ਤਾਂ ਵਾਹੀਵਾਨ।
ਸਾਰੀ ਪਿੰਡ ਆਸ਼ੀਰਵਾਦ ਦੇ ਦਿੰਦਾ ਹੈ। ਤਾਂ ਜੇ ਸਰਬਸਹਿਮਤੀ ਦੀ ਹੁੰਦੀ ਨਹੀਂ ਨਜ਼ਰ ਆਈ ਵੀ ਪਿੰਡ 'ਚ ਸਰਬਸਹਿਮਤੀ ਕਰ ਲਈ, ਇੰਨਾ ਪੈਸਾ ਲੱਗੂ ਤਾਂ ਉਹਦੇ ਵਿਕਾਸ ਤੇ ਲਾ ਦੀ।
ਸਰਬਸੰਮਤੀ ਦੀ ਗੱਲ ਤਾਂ ਇਹ ਤੋਂ ਬਾਅਦ ਚੱਲੂਗੀ ਜੀ, ਜਦੋਂ ਕਾਗਜ਼ ਭਰਨਗੇ, ਕਿੰਨੇ ਕੈਂਡੀਡੇਟ ਆਉਂਦੇ ਆ, ਕਿੰਨੇ ਕੈਂਡੀਡੇਟ ਰਹਿੰਦੇ ਆ, ਉਸ ਤੋਂ ਬਾਅਦ ਸਹਿਮਤੀ ਦੀ ਗੱਲ ਚੱਲਦੀ ਹੁੰਦੀ ਹੈ। ਪਹਿਲਾਂ ਗੱਲ ਚੱਲੀ ਸੀ, ਉਹਦੇ ਵਿੱਚ ਕੁਛ ਡਿੱਕੇ ਕਰਕੇ ਨਹੀਂ ਸਹਿਮਤੀ ਹੋ ਸਕੀ। ਤੇ ਦੇਖਦੇ ਹਾਂ ਜੇ ਹੋ ਜੇ ਤਾਂ ਬਾਹਲੀ ਵਧੀਆ ਗੱਲ ਹੈ ਜੀ। ਸਾਡਾ ਤਾਂ ਭਰੱਪੇ ਦਾ ਪਿੰਡ ਹੈ, 100 ਸਾਲ ਪੁਰਾਣਾ ਪਿੰਡ ਹੈ।
ਤਾਂ ਹੁਣ ਸਰਪੰਚੀ ਦੀ ਜ਼ਿੰਮੇਵਾਰੀ ਤੁਹਾਨੂੰ ਪਿੰਡ ਦਿੰਦਾ ਹੈ, ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਕੀ ਕੀ ਕੰਮ ਲੈ ਕੇ ਚੱਲੋਗੇ ਵੀ ਅਸੀਂ ਆਹ ਪਿੰਡ ਦੇ ਵਿੱਚ ਸਾਡੇ ਜ਼ਰੂਰਤ ਹੈ, ਆਹ ਕੰਮ ਕਰਾਉਣੇ ਹੈ, ਆਹ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਨੂੰ ਜ਼ਰੂਰਤ ਹੈ, ਆਹ ਪਿੰਡ ਦੀ ਕੁੜੀ ਨੂੰ ਜ਼ਰੂਰਤ ਹੈ, ਆਹ ਪਿੰਡ ਦੇ ਬਜ਼ੁਰਗ ਵਾਸਤੇ ਜ਼ਰੂਰਤ ਹੈ। ਜ਼ਰੂਰਤਾਂ ਹਰ ਇਨਸਾਨ ਦੀਆਂ ਹੁੰਦੀਆਂ, ਤੁਸੀਂ ਕੀ ਵਿਜ਼ਨ ਲੈ ਕੇ ਚੱਲੇ ਹੋ ਆਪਦਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਇਸ ਟਾਈਮ ਬਲਾਕ ਲੰਬੀ ਦੇ ਵਿੱਚ ਹੈ। ਤਾਂ ਲਗਾਤਾਰ ਸਰਪੰਚੀ ਦਾ ਜਿਹੜਾ ਬੋਲਬਾਲਾ ਹੈ ਪਿੰਡਾਂ ਦੇ ਵਿੱਚ, ਵਿਆਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਵਿਆਹ ਰੱਖ ਦਿੰਦੇ ਆ, ਤਾਂ ਉਹੋ ਜਿਹਾ ਮਾਹੌਲ ਹੈ ਜਿਹੜਾ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਸਰਪੰਚੀ ਦੇ ਚਾਹਵਾਨ ਸੀ ਜਿਹੜੇ ਲਗਾਤਾਰ ਮੈਦਾਨ ਦੇ ਵਿੱਚ ਨੇ, ਤਾਂ ਲਗਾਤਾਰ ਘਰ ਘਰ ਜਾ ਕੇ ਵੋਟਾਂ ਵੀ ਮੰਗ ਰਹੇ ਨੇ। ਤੇ ਪਰ ਉੱਥੇ ਹੀ ਅੱਜ ਮੇਰੇ ਨਾਲ ਭੀਟੀਵਾਲਾ ਦੇ ਸਭ ਤੋਂ ਵੱਡਾ ਜਿਹੜਾ ਭੀਟੀਵਾਲਾ ਲੰਬੀ ਬਲੋਕ ਦਾ ਪਿੰਡ ਵੀ ਮੰਨਿਆ ਜਾਂਦਾ ਹੈ, ਤਾਂ ਉੱਥੇ ਜਿਹੜੇ ਇੱਕ ਜੋਗਿੰਦਰ ਸਿੰਘ ਕਾਲਾ, ਜਿਹੜੇ ਕਾਲਾ ਪ੍ਰਧਾਨ ਦੇ ਨਾਮ ਤੋਂ ਭੀਟੀਵਾਲਾ ਦੇ ਵਿੱਚ ਮਸ਼ਹੂਰ ਨੇ, ਤਾਂ ਉਹ ਗੱਲਬਾਤ ਕਰੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਭ ਨੂੰ ਤੁਹਾਨੂੰ ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਆਏ ਹੋ ਤੁਸੀਂ, ਸਾਡੀ ਗੱਲਬਾਤ ਸੁਣਨ ਆਏ ਹੋ, ਆਪਦੀ ਰੱਖਣ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕਾਲਾ ਜੀ, ਤੁਹਾਡੀ ਮੰਤਰੀਆਂ ਨਾਲ ਵੀ ਵਾਹਵਾ ਬਣਦੀ ਹੈ, ਪਿੰਡ ਦੇ ਵਿੱਚ ਬਿਨਾਂ ਸਰਪੰਚੀ ਤੋਂ ਵੀ ਕੰਮ ਕੁੰਮ ਕਰਾਏ?
ਅਸੀਂ ਜੀ, ਸਾਡੇ ਪਿੰਡ ਦੀ ਤਰਾਸਦੀ ਹੈ ਜੀ, ਪਿਛਲੇ 20 ਸਾਲਾਂ ਤੋਂ ਮੈਂਬਰ ਇੱਕ ਪਾਸੇ ਹੁੰਦੇ ਆ, ਸਰਪੰਚ ਇੱਕ ਪਾਸੇ ਹੁੰਦੇ ਆ।
ਸਾਡਾ ਪਿੰਡ ਕੱਚਾ ਪਿਆ, ਸਾਰੇ ਪਿੰਡ ਆਰਸੀਸੀ ਸੜਕਾਂ ਬਣ ਗਈਆਂ। ਸਾਡੇ ਪਿੰਡ 'ਚ ਹਜੇ ਤੱਕ 45 ਗਲੀਆਂ ਦਾ ਐਸਟੀਮੇਟ ਆਉਣ ਪਿਆ, ਅਸੀਂ 17 ਗਲੀਆਂ ਬਣਾਈਆਂ ਹੈਗੀਆਂ, ਜਿਹਦੇ ਵਿੱਚੋਂ 25 ਸਾਲਾਂ ਬਾਅਦ ਇੱਕ ਗਲੀ ਬਣਾਈ ਹੈ ਅਸੀਂ, ਜਿਹੜੀ ਮੇਨ ਪਿੰਡ ਦੀ ਗਲੀ ਸੀ, ਸਵਰਨ ਸਿੰਘ ਵਾਲੀ ਗਲੀ ਹੈ। ਉਹਦੀ ਬਹੁਤ ਵੀਡੀਓ ਪਾਉਂਦੇ ਸੀ, ਆਈ ਇਲੈਕਸ਼ਨ ਪੈਂਦਾ ਸੀ ਰੌਲਾ, ਉਹ ਸਾਨੂੰ ਸੁਭਾਗ ਪ੍ਰਾਪਤ ਹੋਇਆ ਉਸ ਦਾ। ਫਿਰ ਪਿੰਡ ਦੇ ਵਿਕਾਸ ਦੀ ਜਿਹੜੀ ਸੀ ਮੰਤਰੀ ਦੇ ਨਾਲ ਹੁਣ ਤੇ ਅਸੀਂ ਜਦੋਂ ਵੀ ਮੰਤਰੀ ਕੋਲੇ ਗਏ ਹਾਂ, ਮੰਤਰੀ ਨੇ ਸਾਨੂੰ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ ਹੈਗਾ। ਝੋਲੀ ਜੇ ਅਸੀਂ ਇੱਕ ਚੀਜ਼ ਮੰਗਦੇ, ਸਾਨੂੰ ਦੋ ਦਿੰਦੇ ਸੀਗੇ। ਪਰ ਉਹਦੇ ਵਿੱਚ ਇੱਕ ਡਿੱਕਾ ਇਹ ਸੀ ਵੀ ਜਿਹੜੇ ਕੰਮ ਅਸੀਂ ਤੋਰਦੇ ਸੀ, ਉਹਦੇ ਵਿੱਚ ਕੁਝ ਬੰਦੇ ਰੋੜਾ ਬਣਦੇ ਸੀ, ਅੜਚਨ ਬਣ ਜਾਂਦੇ ਸੀ।
ਅੜਚਨ ਬਣ ਜਾਂਦੇ ਸੀ।
ਹੁਣ ਮੈਂ ਪਿੰਡਾਂ ਨਿਵਾਸੀਆਂ ਮੂਹਰੇ ਇਹੀ ਬੇਨਤੀ ਕਰਦਾ ਵੀ ਉਹ ਰੋੜੇ ਆ ਜੇ ਤੁਹਾਡਾ ਪਾਸੇ ਕਰਨ ਦਾ ਤੁਹਾਡਾ ਕੰਮ ਹੈ, ਉਹ ਰੋੜਿਆਂ ਨੂੰ ਪਾਸੇ ਕਰ ਦਿਓ ਤੁਸੀਂ। ਸਾਡੀਆਂ ਗਲੀਆਂ ਦਾ ਸਮਾਨ ਪਿਆ ਪਿੰਡ 'ਚ, ਨਹੀਂ ਬਣ ਦਿੱਤੀਆਂ। ਅਸੀਂ ਧਰਮਸ਼ਾਲਾ ਬਣਾਈ ਹੈ ਇੱਕ, ਜ਼ਿਮੀਂਦਾਰਾਂ ਦੇ ਰਹਿੰਦੀ ਸੀ ਸਾਡੀ, ਉਹ ਸਾਰੀਆਂ ਬਰਾਦਰੀਆਂ ਦੀ, ਸਾਰੇ ਬੰਦਿਆਂ ਦੀਆਂ ਅੱਡ ਅੱਡ ਧਰਮਸ਼ਾਲਾ, 7-8 ਧਰਮਸ਼ਾਲਾ ਸਾਡੀਆਂ, ਛੱਪੜਾਂ ਦਾ ਸਾਡਾ ਕੰਮ ਪਿਆ ਹੈਗਾ। ਸਭ ਤੋਂ ਅਸੀਂ ਜਿਹੜਾ ਮਾਣ ਮਹਿਸੂਸ ਕਰਦੇ ਹਾਂ, ਸਾਡੇ ਪਿੰਡ ਸਕੂਲ ਹੈਗਾ ਐਲੀਮੈਂਟਰੀ, ਉਹਦੇ ਵਿੱਚ ਸਮਾਰਟ ਕਲਾਸ 2 ਮਿਲੀਆਂ ਸ੍ਰੀ ਮੁਕਤਸਰ ਸਾਹਿਬ 'ਚ। ਕਲਾਸਰੂਮ, ਸਮਾਰਟ ਕਲਾਸਰੂਮ 2 ਮਿਲੇ ਆ, ਜਿਹਦੇ ਵਿੱਚ ਪਹਿਲਾ ਪਿੰਡ ਰੱਤਾ ਖੇੜਾ ਮਿਲਿਆ। ਮੰਤਰੀ ਨੂੰ ਕਹਿ ਕੇ ਅਸੀਂ ਆਪਦੇ ਪਿੰਡ ਲੈ ਕੇ ਆਂਦਾ ਇੱਕ ਰੂਮ, ਉਹ ਰੂਮ ਬਣ ਚੁੱਕਿਆ, ਤਿਆਰ ਹੈ ਜਮਾ, ਕਲਾਸ ਤਿਆਰ ਹੈ ਜਮਾ। ਜਿਹੜੀ ਸੀਗੀ ਪ੍ਰਾਇਮਰੀ ਸਕੂਲ ਦੀ, ਜ਼ਿਆਦਾ ਉੱਥੇ ਤਦਾਦ ਗਰੀਬ ਬੱਚਿਆਂ ਦੀ ਹੈ, ਟੋਟਲੀ ਗਰੀਬ ਬੱਚੇ ਪੜ੍ਹਦੇ ਆ ਉਸ 'ਤੇ। ਉਹ ਰੂਮ ਬਣਾਇਆ, ਉਹਦੀ ਬਾਉਂਡਰੀ ਵਾਲ ਵੀ ਕਰਾਈ। ਉੱਥੇ ਕੁੱਤੇ ਬਿੱਲੇ ਵੜਦੇ ਫਿਰਦੇ ਸੀ, ਪਸ਼ੂ ਵੜਦੇ ਫਿਰਦੇ ਸੀ, ਉਹਦੀ ਬਾਉਂਡਰੀ ਵਾਲ ਵੀ ਕਰਾਈ ਹੈ ਅਸੀਂ। ਗਰਾਊਂਡ ਦਾ ਕੰਮ ਵੀ ਅਸੀਂ ਕਰਾਇਆ। ਹੁਣ ਅਸੀਂ ਇਹੀ ਗੱਲ ਕਹਿਣੇ ਆ ਵੀ ਪਿੰਡ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਸਹਿਯੋਗ ਦਿਓ ਤੇ ਕੰਮ ਮੇਰੇ ਪਹਿਲਾਂ ਵੀ ਤੁਸੀਂ ਦੇਖੇ ਹੈ ਤੇ ਇਹ ਤੋਂ ਬਾਅਦ ਵੀ ਦੇਖੋਗੇ। ਜਦੋਂ ਬਿਨਾਂ ਜ਼ਿੰਮੇਵਾਰੀ ਤੋਂ ਮੈਂ ਇੰਨੇ ਕੰਮ ਕੀਤੇ, ਜਦੋਂ ਮੈਨੂੰ ਜ਼ਿੰਮੇਵਾਰੀ ਤੁਸੀਂ ਦਿਓਗੇ, ਮੈਂ ਇਸ ਤੋਂ ਬਹੁਤ ਵਧੀਆ ਅੱਗੇ ਕੰਮ ਕਰੂੰਗਾ।
ਬਿਲਕੁਲ, ਕੀ ਕਹਿੰਦੇ ਹੋ, ਬਿਨਾਂ ਸਰਪੰਚੀ ਤੋਂ ਮੈਂ ਇੰਨੇ ਕੰਮ ਕਰਤੇ ਤਾਂ ਸਰਪੰਚ ਬਣ ਕੇ ਮੇਰੇ ਤੇ ਭਾਰ ਜ਼ਿੰਮੇਵਾਰੀ ਹੈ ਜਿਹੜੀ ਪਿੰਡ ਦੀ ਹੋਰ ਵੱਧ ਜਾਣੀ ਹੈ। ਤਾਂ ਕੀ ਲੱਗਦਾ, ਕਹਿੰਦੇ ਉਹ ਪੰਜਾਬੀ ਦਾ ਗਾਣਾ ਫੇਮਸ ਹੈ, ਕਹਿੰਦੇ ਲੈ ਲਾ ਵੇ ਸਰਪੰਚੀ, ਆਪਾਂ ਸਰਕਾਰੀ ਪੈਸਾ ਖਾਵਾਂਗੇ, ਫਿਰ ਰਲ ਮਿਲ ਕੇ ਖਾਵਾਂਗੇ।
ਮੈਂ ਤਾਂ ਵਾਹੀਵਾਨ ਬੰਦਾ ਜੀ, ਮੈਂ ਰਾਜਸਥਾਨ 'ਚ ਵੀ ਵਾਹੀ ਕਰਦਾ, ਮੈਂ ਪੰਜਾਬ 'ਚ ਵੀ ਕਰਦਾ, ਮੈਂ ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਲਾ ਬੰਦਾ। ਇਹ ਤੋਂ ਪਹਿਲਾਂ ਵੀ ਮੈਂ 25 ਸਾਲ ਹੋ ਗਏ ਮੈਨੂੰ ਰਾਜਨੀਤੀ 'ਚ, ਮੇਰੇ ਤੇ ਕੋਈ ਐਲੀਗੇਸ਼ਨ ਨਹੀਂ, ਨਾ ਕੋਈ ਪੈਸੇ ਦਾ, ਨਾ ਕੋਈ ਕਿਸੇ ਤੋਂ ਤੇਲ ਪਵਾਇਆ ਆਪਾਂ, ਨਾ ਕੋਈ ਪੈਸਾ ਮੰਗਿਆ, ਆਪਾਂ ਆਪਦੇ ਘਰੋਂ ਲਾਇਆ। ਮੇਰਾ ਡੰਗ ਲੈਂਦਾ, ਮੈਂ ਰੋਟੀ ਖਾਂਦਾ ਘਰੇ, ਵਧੀਆ ਸੌਖੀ ਰੋਟੀ ਖਾਂਦਾ ਮੈਂ। ਮੈਨੂੰ
ਤਾਂ ਫਿਰ ਕਹਿੰਦੇ ਵੀ ਜਿਵੇਂ ਪਹਿਲਾਂ ਕੰਮ ਕਰਾਏ ਸੀ ਤਾਂ ਉਸ ਤੋਂ ਬਾਅਦ ਹੁਣ ਨਵੇਂ ਜੇ ਸਰਪੰਚੀ ਦੀ ਜ਼ਿੰਮੇਵਾਰੀ ਪਿੰਡ ਆਸ਼ੀਰਵਾਦ ਦੇ ਦਿੰਦਾ, ਤਾਂ ਜੇ ਸਰਬਸਹਿਮਤੀ ਦੀ ਹੁੰਦੀ ਨਹੀਂ ਨਜ਼ਰ ਆਈ ਵੀ ਪਿੰਡ ਦੀ ਸਰਬਸਹਿਮਤੀ ਕਰ ਲਈ, ਇੰਨਾ ਪੈਸਾ ਲੱਗੂ ਤਾਂ ਉਹਦੇ ਵਿਕਾਸ ਤੇ ਲਾ ਦੀ।
ਸਰਬਸੰਮਤੀ ਦੀ ਗੱਲ ਤਾਂ ਇਹ ਤੋਂ ਬਾਅਦ ਚੱਲੂਗੀ ਜੀ, ਜਦੋਂ ਕਾਗਜ਼ ਭਰਨਗੇ, ਕਿੰਨੇ ਕੈਂਡੀਡੇਟ ਆਉਂਦੇ ਆ, ਕਿੰਨੇ ਕੈਂਡੀਡੇਟ ਰਹਿੰਦੇ ਆ, ਉਸ ਤੋਂ ਬਾਅਦ ਸਹਿਮਤੀ ਦੀ ਗੱਲ ਚੱਲਦੀ ਹੁੰਦੀ ਹੈ। ਪਹਿਲਾਂ ਗੱਲ ਚੱਲੀ ਸੀ, ਉਹਦੇ ਵਿੱਚ ਕੁਛ ਡਿੱਕੇ ਕਰਕੇ ਨਹੀਂ ਸਹਿਮਤੀ ਹੋ ਸਕੀ ਤੇ ਦੇਖਦੇ ਹਾਂ ਜੇ ਹੋ ਜੇ ਤਾਂ ਬਾਹਲੀ ਵਧੀਆ ਗੱਲ ਹੈ ਜੀ। ਸਾਡਾ ਤਾਂ ਭਰੱਪੇ ਦਾ ਪਿੰਡ ਹੈ, 100 ਸਾਲ ਪੁਰਾਣਾ ਪਿੰਡ ਹੈ।
ਤਾਂ ਹੁਣ ਸਰਪੰਚੀ ਦੀ ਜ਼ਿੰਮੇਵਾਰੀ ਤੁਹਾਨੂੰ ਪਿੰਡ ਦਿੰਦਾ ਹੈ, ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਕੀ ਕੀ ਕੰਮ ਲੈ ਕੇ ਚੱਲੋਗੇ ਵੀ ਅਸੀਂ ਆਹ ਪਿੰਡ ਦੇ ਵਿੱਚ ਸਾਡੇ ਜ਼ਰੂਰਤ ਹੈ, ਆਹ ਕੰਮ ਕਰਾਉਣੇ ਹੈ, ਆਹ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਨੂੰ ਜ਼ਰੂਰਤ ਹੈ, ਆਹ ਪਿੰਡ ਦੀ ਕੁੜੀ ਨੂੰ ਜ਼ਰੂਰਤ ਹੈ, ਆਹ ਪਿੰਡ ਦੇ ਬਜ਼ੁਰਗ ਵਾਸਤੇ ਜ਼ਰੂਰਤ ਹੈ। ਜ਼ਰੂਰਤਾਂ ਹਰ ਇਨਸਾਨ ਦੀਆਂ ਹੁੰਦੀਆਂ, ਤੁਹਾਨੂੰ ਤੁਸੀਂ ਕੀ ਵਿਜ਼ਨ ਲੈ ਕੇ ਚੱਲੇ ਹੋ ਆਪਦਾ?
ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਸੱਕਾਂ ਵਾਲੀ ਪਿੰਡ ਦੇਖ ਕੇ ਆਇਆ ਗਾ, ਬਹੁਤ ਵਧੀਆ ਬਣਿਆ। ਚਰਨਜੀਤ ਸਰਪੰਚ ਦਾ ਕੰਮ ਮੈਂ ਦੇਖਿਆ ਹੈਗਾ, ਬਹੁਤ ਵਧੀਆ ਹੈਗਾ, ਇਮਾਨਦਾਰੀ ਨਾਲ ਕੀਤਾ ਬੰਦੇ ਨੇ ਕੰਮ, ਬਹੁਤ ਵਧੀਆ ਹੈ, ਸ਼ਲਾਘਾਯੋਗ ਕਦਮ ਹੈ, ਚਾਹੇ ਕਿਸੇ ਪਾਰਟੀ ਦਾ ਵੀ ਹੈ। ਉਸ ਪਿੰਡ ਦੀਆਂ ਸਥਿਤੀਆਂ ਤੇ ਸਾਡੇ ਪਿੰਡ ਦੀਆਂ ਸਥਿਤੀਆਂ ਇੱਕ ਹੈ। ਉਸ ਪਿੰਡ ਦੇ ਨੇੜੇ ਵੀ ਨਹਿਰ ਜਾਂਦੀ ਹੈ, ਸੇਮ ਨਾਲ ਹੈ, ਸਾਡੇ ਵੀ ਨਹਿਰ ਹੈ ਤੇ ਸੇਮ ਨਾਲ ਹੈ। ਨਹਿਰ 'ਚੋਂ ਚੰਗਾ ਪਾਣੀ ਪੈਂਦਾ ਹੈਗਾ ਤੇ ਮਾੜਾ ਪਾਣੀ ਸੇਮ ਨਾਲ 'ਚ ਜਾ ਵੜਦਾ ਹੈਗਾ। ਉਹ ਜਿਹੜੀਆਂ ਮੈਨੂੰ ਵੀ ਲੱਗਦਾ ਹੈ, ਮੈਂ ਸਰਪੰਚ ਬਣਿਆ ਤਾਂ ਮੈਂ ਉਸ ਨਾਲ ਦਾ ਪਿੰਡ ਹੀ ਬਣਾਊਂਗਾ, ਬਣਾ ਸਕਦੇ ਹਾਂ ਅਸੀਂ। ਸਾਨੂੰ ਜਿਹੜੀਆਂ ਕੁਦਰਤੀ ਹੈ ਜਿਹੜੇ ਹੈਗੇ ਸੋਮੇ, ਉਹ ਉਸ ਪਿੰਡ ਨਾਲ ਸਾਡੇ ਰਲਦੇ ਹੈ।
ਤਾਂ ਹੋਰ ਵੀ ਕੋਈ ਚੀਜ਼ਾਂ ਸੋਚੀਆਂ ਹੋਣੀਆਂ ਵੀ ਸਕੂਲ ਵਾਸਤੇ ਆਹ ਕਰਨਾ ਮੈਂ, ਗਰਾਊਂਡ ਵਾਸਤੇ ਆਹ ਕਰਨਾ, ਖੇਡਾਂ ਨੂੰ ਵਾਸਤੇ ਬੜਾਵਾ ਦੇਣਾ, ਕਿਸ ਕਿਸ ਤਰ੍ਹਾਂ ਦੀਆਂ ਤੁਸੀਂ ਵਿਜ਼ਨ ਸੋਚ ਕੇ ਚੱਲੇ ਹੋ?
ਅਸੀਂ ਆਏ ਸਾਲ ਹੀ 5-7 ਕਿੱਟਾਂ ਵੰਡਦੇ ਹਾਂ, ਕ੍ਰਿਕਟ ਦੀਆਂ ਵੀ ਵੰਡਦੇ ਹਾਂ, ਵਾਲੀਬਾਲ ਦੀਆਂ ਵੀ ਵੰਡਦੇ ਹਾਂ। ਸਾਡੇ ਹੁਣ 10-12 ਕੁੜੀਆਂ 5 ਵਜੇ ਸੁਬਾਹ ਗਰਾਊਂਡ ਹੁੰਦੀਆਂ, ਮੁੰਡੇ 25-30 ਮੁੰਡੇ ਹੁੰਦੇ ਹੈ। ਸਾਡੇ ਪਿੰਡ 'ਚ ਚਿੱਟੇ ਵਾਲਾ ਕੋਈ ਕੇਸ ਨਹੀਂ। ਯੂਥ ਸਾਡੇ ਪਿੰਡ ਦਾ ਬਹੁਤ ਵਧੀਆ ਹੈਗਾ, ਸੁਲਝਿਆ ਯੂਥ ਹੈਗਾ ਤੇ ਭਰੱਪੇ ਦਾ ਪਿੰਡ ਹੈਗਾ। ਅਸੀਂ ਕੁੱਲ ਮਿਲਾ ਕੇ ਜੋ ਕੀਤੇ ਹੈ ਵਧੀਆ ਹੀ ਕੀਤੇ ਹੈ, ਪਰ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਹੈ ਵੀ ਬੇਥਵਾਕੀ ਪਿੰਡ 'ਚ ਜ਼ਰੂਰ ਪੈ ਜਾਂਦੀ ਹੈ, ਉਹ ਵੀ 5-7 ਬੰਦਿਆਂ ਦੇ ਹੋਣ ਕਰਕੇ। ਉਹਨਾਂ ਤੋਂ ਬਚ ਜੇ ਪਿੰਡ ਤਾਂ ਸਾਰੇ ਹੀ ਵਧੀਆ ਚੱਲ ਜੇ।
ਇੱਕ ਪਿੰਡਾਂ ਦੇ ਵਿੱਚ ਜਿਹੜੀ ਚਰਚਾ ਬਣੀ ਹੋਈ ਆ, ਉਹ ਕਹਿੰਦੇ ਆ ਵੀ ਕੁਛ ਸਰਪੰਚ ਨੇ ਜਿਹੜੇ ਅੱਜ ਕੱਲ੍ਹ ਜੋ ਕਿ ਸਰਪੰਚੀ ਆ ਜਾਂਦੀ ਆ, ਉਹ ਨਵੀਆਂ ਨਵੀਆਂ ਸਹੁੰਆਂ ਚੱਲ ਪੈਂਦੀਆਂ, ਸਹੁੰਆਂ ਖਾਣ ਲੱਗ ਜਾਂਦੇ ਆ ਕਿ ਨਸ਼ੇ ਵਾਲੇ ਦੇ ਪਿੱਛੇ ਜ਼ਮਾਨਤ ਨਹੀਂ ਦੇਣ ਜਾਵਾਂਗੇ ਅਸੀਂ, ਕਿਸੇ ਦੇ ਪਿੱਛੇ ਨਹੀਂ, ਜਿਹੜਾ ਗਲਤ ਬੰਦਾ ਉਹਦੇ ਮਗਰ ਨਹੀਂ ਜਾਵਾਂਗੇ। ਤਾਂ ਇਹੋ ਜਿਹੀਆਂ ਗੱਲਾਂ 'ਤੇ ਵੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਨਸ਼ੇ ਵਾਲਾ ਪਿੰਡ 'ਚ ਜੇ ਕੋਈ ਗਲਤ ਕੰਮ ਕਰਦਾ ਫੜਿਆ ਜਾਂਦਾ, ਉਹਦੇ ਮਗਰ ਜਾਓਗੇ?
ਨਸ਼ੇ ਵਾਲੇ ਦੇ ਅਸੀਂ ਕੁਛ ਨਹੀਂ ਜਾਵਾਂਗੇ, ਜਮਾਂ ਕੋਈ ਜ਼ਮਾਨਤ ਨਹੀਂ ਦੇਵਾਂਗੇ, ਕੋਈ ਨਸ਼ੇ ਵਾਲੇ ਦਾ ਸਾਥ ਨਹੀਂ ਦੇਵਾਂਗੇ। ਜਿਹੜਾ ਨਸ਼ੇ ਵਾਲਿਆਂ ਦੀ ਸਾਥ ਦਿੰਦਾ ਸੀ ਉਹਦਾ ਵੀ ਸਾਥ ਨਹੀਂ ਦੇਵਾਂਗੇ। ਪਿੰਡ 'ਚ ਸਾਡੇ 'ਚ ਸੀਗੀਆਂ ਇੱਕ ਦੋ ਗਰੁੱਪੀਆਂ ਸਾਡੇ ਸੱਟਾ ਲਵਾਉਂਦੀ ਸੀ, ਜੋ ਵੀ ਬੰਦ ਕੀਤੇ ਹੈ। ਸਾਡੇ ਪਿੰਡ 'ਚ 5-7 ਕੁੜੀਆਂ ਇਹੋ ਜਿਹੀਆਂ ਜਿਹੜੀਆਂ ਇੱਥੇ ਬੈਠੀਆਂ ਸੀਗੀਆਂ, ਆਪਦੇ ਪੇਕਿਆਂ ਨਾਲ ਰੌਲਾ ਸੀ, ਉਹ ਵੀ ਅਸੀਂ 4 ਸਾਲਾਂ ਬਾਅਦ ਇੱਕ ਮਾਂ ਤੇ ਬੇਟੀ ਨੂੰ, ਸਾਡੇ ਪਿੰਡ ਦੀ ਬੇਟੀ ਸੀ, ਇੱਕ ਧੀ ਸੀ, ਉਹਨੂੰ ਅਸੀਂ ਦੁਬਾਰੇ ਉਸੇ ਘਰੇ ਫੇਰ ਤੋਰਿਆ ਹੈਗਾ, ਰਾਜੀਨਾਮਾ ਕਰਾਇਆ ਉਹਨਾਂ ਦਾ, ਉਵੇਂ ਫੇਰ ਕੀਤਾ। ਕੁਛ 4-5 ਕੁੜੀਆਂ ਸਾਡੇ ਪਿੰਡ ਦੀਆਂ ਸੀਗੀਆਂ ਜਿਹੜੀਆਂ ਬਾਹਰ ਬੈਠੀਆਂ ਸੀਗੀਆਂ, ਉਹਨਾਂ ਦਾ ਡਿਸਪਿਊਟ ਸੀ, ਉਹ ਅਸੀਂ ਨਿਬੇੜ ਕੇ ਉਹਨਾਂ ਨੂੰ ਵੀ ਅਸੀਂ ਘਰ ਵਸਾਇਆ ਲਿਆ ਕੇ।
ਤਾਂ ਲਗਾਤਾਰ ਤੁਸੀਂ ਆਪਦੀ ਜਿਹੜੀ ਭੂਮਿਕਾ ਸੀ ਸਰਪੰਚ ਤੋਂ ਪਹਿਲਾਂ ਵਾਲੀ ਉਹ ਨਿਭਾਈ ਜਾਂਦੇ ਹੋ।
ਸਾਨੂੰ ਸਹੁੰ ਦੇਣ ਦੀ ਲੋੜ ਨਹੀਂ, ਅਸੀਂ ਲੋਕਾਂ ਨੂੰ ਵਿਸ਼ਵਾਸ ਦਵਾ ਚੁੱਕੇ ਹਾਂ, ਲੋਕ ਸਾਡਾ ਕੰਮ ਦੇਖ ਚੁੱਕੇ ਆ। ਨਰੇਗਾ ਦਾ ਅਸੀਂ 600 ਕਾਰਡ ਨਵਾਂ ਬਣਾਇਆ ਹੈਗਾ, ਜਿਹੜਾ ਨਰੇਗਾ ਦੀ ਸਾਰੀ ਨਰੇਗਾ ਸੀ, 850 ਬੰਦਾ ਨਰੇਗਾ ਤੇ ਜਾਣ ਲੱਗ ਗਿਆ। 25 ਸਾਲਾਂ ਤੋਂ ਸਾਡੀ ਪਿੰਡ ਦੀ ਨਰੇਗਾ ਬੰਦ ਪਈ ਸੀ। ਸਾਡੇ ਇੱਥੇ ਆਡਿਟ ਵਾਲੇ ਆਏ ਸੀ ਚੰਡੀਗੜ੍ਹੋਂ ਟੀਮ ਆਡਿਟ ਕਰਨ, ਤੇ ਉਹਨਾਂ ਨੇ ਵੀ ਸਾਡੇ ਪਿੰਡ ਨੂੰ ਸਾਨੂੰ ਸਾਰੇ ਲੇਬਰ ਦੇ ਸਾਹਮਣੇ ਸਾਨੂੰ ਸਲਾਹ ਕੇ ਗਏ ਵੀ ਭੀਟੀ ਵਾਲੇ ਦੀ ਪਿੰਡ ਲੰਬੀ ਬਲਾਕ ਚੋਂ ਸਭ ਤੋਂ ਵੱਧ ਪੈਸਾ ਨਰੇਗਾ ਦਾ ਆਇਆ ਤਾਂ ਭੀਟੀ ਵਾਲੇ ਆਇਆ ਹੈਗਾ।
ਤਾਂ ਫਿਰ ਹੁਣ ਕੀ ਸੋਚਦੇ ਹੋ, ਲੋਕਾਂ ਨੇ ਮਨ ਬਣਾਇਆ ਕੁਛ ਆਪਦਾ?
ਲੋਕਾਂ ਦਾ ਬਹੁਤ ਵਧੀਆ ਸਹਿਯੋਗ ਹੈ ਜੀ ਮੇਰੇ ਨਾਲ। ਜਿਹਦੇ ਘਰੇ ਜਾਂਦਾ ਕੋਈ ਹੈਗਾ, ਸਾਰੇ ਉੱਠ ਕੇ ਮੇਰੇ ਨਾਲ ਤੁਰ ਪਏ। ਸਾਡੇ ਬੁੜੀਆਂ ਵੀ ਜਾਂਦੀਆਂ ਵੋਟਾਂ ਮੰਗਣ, ਬੰਦੇ ਵੀ ਅਸੀਂ ਬੈਠੇ ਹਾਂ ਇੱਥੇ ਹਰ ਰੋਜ਼। ਸਾਡਾ ਵਧੀਆ ਮਾਹੌਲ ਹੈਗਾ। ਮੈਨੂੰ ਪੂਰਾ ਵਿਸ਼ਵਾਸ ਹੈ ਵੀ ਅਸੀਂ ਤਿੰਨ ਹਿੱਸੇ ਵੋਟ ਲੈ ਕੇ ਜਾਵਾਂਗੇ, 75 ਪੈਸੇ ਵੋਟ ਮੇਰੇ ਨਾਲ ਭੁਗਤੂਗੀ ਭੀਟੀਵਾਲਾ ਪਿੰਡ ਦੀ।
75 ਪੈਸੇ ਜਿਹੜੀ ਵੋਟ ਭੁਗਤਣ ਦਾ ਜਿਹੜਾ ਦਾਅਵਾ ਹੈ, ਉਹ ਕਾਲਾ ਪ੍ਰਧਾਨ ਭੀਟੀਵਾਲਾ ਕਰ ਰਹੇ ਨੇ। ਤਾਂ ਦੇਖੋ, ਇੱਕ ਗੱਲ ਹੋਰ ਵੀ ਹੈ ਕੋਈ ਸਰਪੰਚੀ ਦੇ ਵਿੱਚ ਬਹੁਤ ਚੀਜ਼ਾਂ ਜੋ ਜਿੰਨਾ ਛੋਟਾ ਚੁਣਾਵ ਹੁੰਦਾ ਤਾਂ ਓਨੀ ਕਹਿੰਦੇ ਵੱਡੀ ਖੇਡ ਖਿੱਲਰ ਜਾਂਦੀ ਹੁੰਦੀ ਹੈ। ਤਾਂ ਦੇਖੋ, ਇਸ ਵਾਰ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਰਹਿੰਦੀ ਹੈ, ਉਹ ਕਿੰਨੀ ਕੁ ਰਹਿੰਦੀ ਹੈ, ਕਿਉਂਕਿ ਜਦੋਂ ਛੋਟੀਆਂ ਵੋਟਾਂ ਆਉਂਦੀਆਂ ਤਾਂ ਲੜਾਈ ਝਗੜੇ ਵੀ ਨੋਰਮਲ ਜਿਹੀਆਂ ਗੱਲਾਂ ਹੁੰਦੀਆਂ। ਤਾਂ ਦੇਖਣਾ ਇਹ ਹੋਊਗਾ ਕਿ ਕਿਸ ਦੀ ਝੋਲੀ ਦੇ ਵਿੱਚ ਜਾਂ ਕਿਸ ਦੇ ਸਿਰ ਦੇ ਉੱਤੇ ਜਿਹੜੀ ਦਸਤਾਰ ਹੈ ਉਹ ਸਜਦੀ ਹੈ ਸਰਪੰਚੀ ਵਾਲੀ, ਤੇ ਕਿੰਦੇ ਘਰੋਂ ਕੌਣ ਕਹਾਉਂਦੀ ਹੈ ਸਰਪੰਚੀ। ਬਣੇ ਰਹੋ Punjab Haryana live ਨਾਲ।